ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸਿੰਘ ਡੇਅਰੀ ਫਾਰਮ ਵਿੱਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਬਾਈ ਕੋਲੇ ਬਈ ਪੰਜ ਗਾਵਾਂ ਨੇ, ਤਿੰਨ ਤਾਜ਼ੀਆਂ ਸੂਈਆਂ, ਇੱਕ ਤੋਕੜ ਆ, ਇੱਕ ਗੱਭਣ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂ, ਸੋਹਣਾ ਚੱਲਦਾ ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਸੋਹਣਾ ਰਿਜ਼ਲਟ ਮਿਲਦਾ ਆਪਣੀਆਂ ਤਾਂ ਤੈਨੂੰ ਪਤਾ ਹੈ ਰੂਟੀਨ ਦੇ ਵਿੱਚ ਹੀ ਪੈਂਦੀਆਂ ਵੀ।
ਮਾਲ ਵੀ ਸਾਫ ਸੁਥਰਾ ਹੁੰਦਾ ਨਾ।
ਹਾਂ, ਮਾਲ ਸਾਫ ਸੁਥਰਾ ਹੁੰਦਾ, ਬਾਕੀ ਭਾਈ ਕਸਟਮਰਾਂ ਨੇ ਦੇਣਾ ਗਾ।
ਸਹੀ ਗੱਲ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ। ਫੋਨ ਨੰਬਰ 99154 66734।
ਠੀਕ ਆ ਬਾਈ, ਨੇੜੇ ਪਿੰਡ?
ਨੇੜੇ ਪਿੰਡ ਵਾਸਾ ਇਧਰੋਂ ਮੰਨ ਲਾ ਮੋਗੇ ਵਾਲੀ ਸਾਈਡ ਤੋਂ, ਭਗਤ ਵਾਲੀ ਸਾਈਡ ਤੋਂ ਭਦੌੜ ਰਹਿ ਜਾਂਦਾ, ਬਰਨਾਲਾ ਸਾਈਡ ਤੋਂ ਸਹਿਣਾ ਰਹਿ ਜਾਂਦਾ, ਇਧਰ ਮਾਨਸਾ ਵਾਲੇ ਪਾਸੋਂ ਤਪਾ ਰਹਿ ਜਾਂਦਾ।
ਹੂੰ ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
99154 66734।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲਿਆ, ਨੋਟ ਕਰ ਲਓ। ਬਾਈ ਇਧਰੋਂ ਲੱਗਦੇ ਆ, ਕਿਹੜਾ ਸੂਆ ਸੂੰਦੀ ਆ ਕਰਮ ਵਾਲੀ ਇਹ?
ਇਹ ਪਹਿਲਾ ਸੂਏ ਸੂੰਦੀ ਆ।
ਪਹਿਲਾ ਸੂਆ।
ਹਾਂ, ਇਹ ਮੰਨ ਲਓ ਵੀ ਇਹਦੇ 12 ਦਿਨ ਪਏ ਆ ਵੱਛੀ ਦੇ ਹਲੇ।
ਕਿੰਨੇ ਦਿਨਾਂ ਦੀ ਕੱਚੀ? ਬਾਈ ਬਾਹਰ ਲਿਆ ਕੱਢ ਕੇ ਇਹਨੂੰ, ਬੈੜ ਬਾਹਲੀ ਚੰਗੀ ਆ ਬਾਈ, ਨਜਾਇਜ਼ ਹੀ ਚੰਗੀ ਆ।
ਹਾਂ, ਬਾਹਰ ਕੱਢਦਿਆਂ ਨੂੰ ਬਾਹਰ ਕੱਢ ਕੇ ਸਵਾਦ ਆਊਗਾ।
ਹੁਣ ਦਿਖਾਉਂਦੇ ਆ ਕੱਦ ਦੇਖੋ ਬਾਈ, ਪਰਲੇ ਪਾਸੇ ਖੜਾ, ਭੋਰਾ ਨਹੀਂ ਦਿੰਦਾ, ਫੁੱਲ ਕੱਦ ਆ। ਮੈਂ ਕਹਿੰਦਾ ਪੂਰੀ ਪਲੀ ਵੀ ਆ, ਪਹਿਲਾ ਸੂਆ ਕਰਮ ਵਾਲੀ।
ਐ ਨੂੰ ਪੁੱਤ
ਕਿੰਨੇ ਦਿਨਾਂ ਦੀ ਕੱਚੀ ਦੱਸਿਆ?
12 ਦਿਨ ਪਏ ਆ ਹਲੇ। ਪਹਿਲਾ ਸੂਆ ਵੀ ਐ ਨਹੀਂਗਾ ਨਾ ਵੀ ਕੋਈ ਇਹ 6 ਦੰਦ ਜਾਂ 8 ਦੰਦ ਆ, ਹਲੇ ਦੁੱਗ ਦੇ ਦੰਦ ਭਰੇ ਆ ਵੱਛੀ ਨੇ।
ਦੁੱਗ ਦੇ ਦੰਦ ਹਜੇ ਧਰੇ ਹੀ ਆ।
ਹਾਂ,
ਕੁਆਲਿਟੀ ਦਿਖਾਉਂਦੇ ਆ, ਬਾਹਰ ਚਾਨਣੇ ਲਈ ਆ ਕੇ ਦਿਖਾਉਂਦੇ ਆ ਬਈ, ਫੁੱਲ ਕੁਆਲਿਟੀ ਆ, ਫੁੱਲ ਬਰੀਡ ਆ।
ਆ ਜਾ ਪੁੱਤ।
ਲੈ ਬਈ ਤੋਰਾ ਚੈੱਕ ਕਰ ਲਓ, ਫੁੱਲ ਬਰੀਡ ਕਰਮ ਵਾਲੀ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰ ਲੈਣਾ। ਫੁੱਲ ਪਲੀ ਵੀ ਆ, ਫੁੱਲ ਕੱਦ ਆ, ਫੁੱਲ ਬਰੀਡ ਆ ਕਰਮ ਵਾਲੀ ਦੀ।
ਇੱਕ ਚੀਜ਼ ਹੈ, ਗੱਲ ਇੱਕ ਐ ਆ ਵੀ ਕੋਈ ਇਹਨੂੰ ਸੱਚ ਮੰਨ ਲੇ ਝੂਠ ਮੰਨ ਲੇ, ਇਹ ਕੁਛ ਕੁ ਟੀਕੇ ਆਏ ਸੀ, ਬਹੁਤ ਚੰਗੇ ਡਾਕਟਰ ਦਾ ਟੀਕਾ ਭਰਿਆ ਵਾ, ਅੱਗੇ ਵੀ ਬਹੁਤ ਤਕੜਾ ਸੀਮਨ ਆ ਇਹ।
ਇੱਕ ਚੀਜ਼ ਆ ਮੈਂ ਕਹਿੰਦਾ। ਠੀਕ ਆ, ਠੀਕ ਆ।
ਇਹ ਜਿਹੜਾ ਸੀਮਨ ਸੀਗਾ ਇਹਨਾਂ ਦੇ ਆਟੋਮੈਟਿਕ ਲਈ ਦੇਖ ਲੈ ਵੀ ਸੀਮਨ ਤਿਆਰ ਹੋਇਆ ਵਾ ਸੀ, ਇਹਨਾਂ ਦੇ ਸਿੰਗ ਹੀ ਨਹੀਂ ਸੀ ਆਉਂਦੇ ਆ ਬੱਚੇ।
ਸਿੰਘ ਹੀ ਨਹੀਂ ਆਏ ਇਹਨਾਂ ਦੇ।
ਹਾਂ, ਆਟੋਮੈਟਿਕ ਹੀ ਨਹੀਂ, ਇਹਦੇ ਕੋਈ ਕਢਾਏ ਵੀ ਨਹੀਂ, ਆਟੋਮੈਟਿਕ ਸਿੰਗ ਨਹੀਂ ਆਏ।
ਠੀਕ ਆ।
ਬਾਕੀ ਸਰੀਲੀ ਸਰੂਲੀ ਆਪਾਂ ਦੇਖ ਆਮ ਹੀ ਡੰਗਰ ਲੈਂਦੇ ਆ, ਚੰਗੇ ਤੋਂ ਚੰਗੇ ਡੰਗਰ ਵੀ ਆਪਾਂ ਲਏ ਆ, ਪਰ ਇੰਨਾ ਕੱਦ ਵੱਛੀ ਨੂੰ ਪਲੂਣ ਨੂੰ ਲੱਗਣਾ ਬਹੁਤ ਮੁਸ਼ਕਲ ਹੈ।
ਬਹੁਤ ਵੱਡੀ ਗੱਲ ਆ ਬਾਈ।
ਹਾਂ
ਪੂਰੀ ਫੁੱਲ, ਜਿੰਨੀ ਕਹਿ ਦੋ ਉਨੀ ਹਾਈਟ ਆ ਬਾਈ, ਫੁੱਲ ਹਾਈਟ ਆ। ਫੇਸ ਦੇਖੋ, ਫੇਸ ਬੜਾ ਪਿਆਰਾ। ਵੱਡੀ ਗੱਲ ਦੰਦਾਂ 'ਚ ਵੈੜ ਆ ਬਾਈ।
ਹਾਂ,
ਤੇ ਜਮਾਂਦਰੂ ਬਾਈ ਨੇ ਦੱਸਿਆ ਇਹਦੇ ਸਿੰਗ ਨਹੀਂ ਆਏ, ਤੇ ਕੁਆਲਿਟੀ ਫੁੱਲ ਚੰਗੀ ਆ, ਫੁੱਲ ਬਰੀਡ ਆ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਕਰਵਾਈ ਵੀ ਆ। ਫੇਸ ਦੀ ਬਿਊਟੀ ਚੈੱਕ ਕਰ ਲਓ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਵੈੜ ਦੇ ਵਿੱਚ।
ਕਿੰਨਾ ਦੁੱਧ ਦੇ ਦੂ?
32 ਕਿਲੋ ਦੁੱਧ ਦੇਖ, ਜਿੱਥੋਂ ਤੱਕ ਮੇਰਾ ਐਸਟੀਮੇਟ ਆ, ਪਲੂਣ ਨਹੀਂ ਪਾਉਣਾ। 30 ਤਾਂ ਪਲੱਸ ਪਾਊ।
ਠੀਕ ਆ।
ਹਾਂ, ਬਾਕੀ ਸਾਂਭ ਦੇ ਸਿਰ ਤੇ।
ਦੁੱਧ ਬਾਈ ਕਹਿੰਦਾ ਮੈਂ ਤੋਂ ਉਮੀਦ ਕਰਦਾ।
ਪਿੱਛੇ ਤੋਂ ਸਫਾਈ, ਉਚਾਈ ਸਾਰਾ ਕੁਝ ਦਿਖਾ ਵੱਛੀ ਦਾ, ਥਣ ਥੁਣ ਦੇਖ ਠੰਡੀ ਠੁੰਡੀ ਦਾ।
ਕੱਲੀ ਕੱਚੀ ਕੱਚੀ ਆ ਕਰਮ ਵਾਲੀ, ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਨਾ ਕਰਮ ਵਾਲੀ ਨੇ ਬਹੁਤ ਸੋਹਣਾ ਅਡਰ ਤਿਆਰ ਕਰਨਾ। ਤੋਰਾ ਦੇਖੋ ਇੱਕ ਨੰਬਰ, ਫੁੱਲ ਬਰੀਡ, ਫੁੱਲ ਕੱਦ ਤੇ ਥਣ ਦੇਖੋ ਬਾਈ, ਬਹੁਤ ਚੰਗਾ ਥਣ ਕੱਢਦੀ ਆਉਂਦੀ ਆ ਜਿਵੇਂ ਭਲੂਣ ਨਾ।
ਮੇਲਿਆਂ ਵਾਲੀ ਬਰੀਡ ਹੈ,
ਲੈ ਕੱਲਾ ਕੱਲਾ ਥਣ, ਪੂਰੀ ਬਿੱਥੀ ਤੇ ਥਣ ਲੱਗਿਆ।
ਨਾ ਪੁੱਤ,
ਲੇਵਾ ਦੇਖੋ, ਲੇਵਾ ਕਮਾਲ ਦਾ, ਢਿੱਲਾਂ ਹਜੇ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ।
ਬਹੁਤ ਬਹੁਤ ਬੋਲ ਹੈ।
ਤੇ ਇਧਰੋਂ ਦੇਖੋ ਲੈ, ਕੱਚੀ ਕੱਚੀ ਆ ਹਜੇ,
ਬਾਕੀ ਥਣ ਥਣ ਬਹੁਤ ਚੰਗਾ ਬਣਾਊ ਲੈ। ਮਹਾ ਕੱਚੀ ਹੈ, ਕੋਈ ਅੰਤ ਨਹੀਂ ਬੱਚੇ ਦਾ।
ਦਿਨ ਲੈਂਦੀ। ਅਡਰ ਦੇਖੋ ਤੁਸੀਂ, ਕਮਾਲ ਦਾ ਤਿਆਰ ਕਰਨਾ। ਫੇਸ ਕਰਮ ਵਾਲੀ ਦਾ ਬੜਾ ਚੰਗਾ ਬਾਈ, ਲੈ ਫੁੱਲ ਬਰੀਡ ਆ ਜਿੰਨੀ ਕਹਿ ਦੋ ਕਿ ਨਹੀਂ ਭਰਾ।
ਹਾਂਜੀ ਹਾਂ,
ਜਿਵੇਂ ਬਾਈ ਫਾਰਮ ਦੇ ਵਿੱਚ ਮੰਨ ਕੇ ਚੱਲ ਨਵੀਆਂ ਗਾਈਆਂ ਪਾਉਣੀਆਂ ਹਨਾ, ਤੇ ਇਹੋ ਜਿਹੀ ਗਾਂ ਹਨਾ ਪਾਈ ਜਾਵੇ ਜ਼ਰੂਰੀ ਆ, ਕਿਉਂਕਿ ਬਰੀਡ ਦੇ ਕੰਮ ਕਰਾਂਗੇ ਫਿਰ ਅੱਗੇ ਸਾਰੀ ਬਰੀਡ ਚੰਗੀ ਬਣ ਜਾਂਦੀ ਆ।
ਹਾਂ ਜਿਹਨੇ ਬਸ ਸਟਾਰਟਿੰਗ ਹੀ ਇੱਥੋਂ ਚੰਗੀ ਤੋਂ ਹੋਊਗੀ ਤਾਂ ਫੇਰ ਹੀ ਚੰਗਾ ਹੋਊਗਾ।
ਹਾਂ ਸਟਾਰਟਿੰਗ।
ਇੱਕ ਨਾਂ ਦਾ ਫਾਰਮ ਨਹੀਂ ਬਣਦਾ, ਇੱਕ ਚੀਜ਼ ਫਾਰਮ ਬਣੂਗਾ ਜੇ ਇਹੋ ਜਿਹੀਆਂ ਚੀਜ਼ਾਂ ਖੜੀਆਂ ਹੋਣਗੀਆਂ, ਅਗਲਾ ਕਹੂਗਾ।
ਸਹੀ ਸਹੀ ਗੱਲ ਆ ਬਾਈ। ਚਾਰ ਪਸ਼ੂ ਭਾਵੇਂ ਦੀ ਬੰਦਾ ਘੱਟ ਪਾ ਲੇ ਕਹਿੰਦੀ ਭਰਾ।
ਹਾਂ,
ਤੇ ਮੁੱਲ ਕੀ ਆ ਜਾਇਜ਼ ਜ਼ਿਆਦਾ?
ਮੁੱਲ ਦੇਖੋ ਅੱਜ ਦੀ ਘੜੀ ਵੀ ਆਪਾਂ ਇਹਦਾ ਕੋਈ 2 ਲੱਖ ਨਹੀਂ ਮੰਗਣਾ, ਵੱਛੀ ਦੋ ਦੀ ਵੀ ਵਿਕ ਜਾਣੀ ਹੈ, ਇਹ ਗੱਲ ਆਪਾਂ ਨੂੰ ਹੈਗੀ ਹੈ।
ਓਕੇ।
ਠੀਕ ਹੈ, 1.45 ਦੇ ਵਿੱਚੋਂ ਬੰਦੇ ਦਾ ਮਾਨ ਤਾਨ ਕਰ ਦਾਂਗੇ ਜਿਹੜਾ ਉਹ।
ਠੀਕ ਆ, ਠੀਕ ਆ। ਮੁੱਲ ਜਮਾ ਜਾਇਜ਼ ਆ, 1,45,000 ਰੁਪਈਆ ਮੁੱਲ ਆ।
ਠੀਕ ਹੈ,
ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਫੁੱਲ ਪਲੀ ਵੀ ਆ, ਦੰਦਾਂ 'ਚ ਬੈੜ ਆ, ਪਹਿਲਾ ਸੂਆ ਬੈੜ ਅੰਗ ਆ ਬਈ, ਫੁੱਲ ਕੱਦ, ਫੁੱਲ ਬਰੀਡ ਆ।
ਇੱਕ ਗੱਲ ਐ ਵੀ ਜਿਹਨੇ ਸਵਾਦ ਲੈਣਾ ਜਾਂ ਥੋੜਾ ਭਾਅ ਲਾਉਣਾ, ਉਹ ਫੋਨ ਵੀ ਨਾ ਲਾਵੇ ਲੱਖ ਸਵਾ ਲੱਖ ਵਾਲਾ ਤਾਂ।
ਠੀਕ ਆ ਬਾਈ।
ਹਾਂ,
ਜ਼ਰੂਰੀ ਆ ਬਾਈ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਮੰਨ ਲਓ ਵੀ ਸੂਆ ਤੀਜਾ ਸੂਈ ਵੀ ਹੈ, ਇਹਨੂੰ ਸੂਈ ਨੂੰ 10 ਦਿਨ ਹੋ ਗਏ, ਬੱਚਾ ਮਗਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਕੀ ਆ? ਆਹੀ ਆ ਬੱਚਾ ਤਾਂ।
ਹਾਂ, ਆਹ ਬੱਚਾ ਇਹਦਾ।
ਠੀਕ ਆ ਬਾਈ, 10 ਕੁ ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਦੁੱਧ ਕਿੰਨਾ ਹੁਣ ਨੈਟ ਆ?
ਅੱਜ 20 ਲੀਟਰ ਤਿਆਰ ਅਗਲਾ ਚੋ ਸਕਦਾ ਦੋਨੇ ਟਾਈਮ।
ਦੋਨੇ ਟਾਈਮ ਚੋਲੇ ਜਾਓ।
ਇੱਕ ਇੰਨਾ ਕੁ ਜ਼ਰੂਰੀ ਹੈ, ਦੇਖ ਆਪਾਂ ਫਾਰਮ ਦੀ ਗਾਂ ਲਈ ਆ, ਫਾਰਮ ਚੋਂ ਹੀ ਆਈ ਆ, ਪਹਿਲੇ ਸੂਏ ਤੋਂ ਲੈ ਕੇ ਹੱਥ ਦੀ ਚੁਆਈ ਘੱਟ ਹੋਈ ਵੀ ਆ ਤੇ ਚੋਣੇ ਆਪਾਂ ਮਸ਼ੀਨ ਨਾਲ ਹੀ ਆ।
ਖੋਲ ਦੇ ਬਾਈ, ਖੋਲ। ਓਕੇ ਓਕੇ ਬਾਈ, ਠੀਕ ਆ।
ਹਾਂ, ਕਿਉਂ ਦੱਸਿਆ ਚੰਗਾ ਹੁੰਦਾ, ਮੁੜ ਕੇ ਬਾੜ ਪਾ ਕੇ ਇੱਥੇ ਭੱਜਾ ਹੋਵੇ ਅਗਲਾ, ਸਵਾਦ ਨਹੀਂ ਆਉਂਦਾ।
ਨਹੀਂ ਜ਼ਰੂਰੀ ਆ। ਫਾਰਮ ਦੀ ਗਾਂ ਗੀ, ਮਸ਼ੀਨ ਤੇ ਬਾਈ ਲੱਗੀ ਵੀ ਆ, ਮਸ਼ੀਨ ਨਾਲ ਹੀ ਬਾਈ ਕਹਿੰਦਾ ਚਵਾਈ ਕਰਦੇ ਆ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਚੰਗੀ ਆ, ਫੁੱਲ ਕੱਦ ਦੀ ਆ, ਰਾਜੀ ਆ, ਲੇਵਾ ਕਮਾਲ ਦਾ। 20 ਲੀਟਰ ਦੁੱਧ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ, ਕੋਈ ਕਹਿਣ ਵਾਲਾ ਨਹੀਂ, ਚੋਣ ਵਾਲਾ ਤਿਆਰ ਆ। ਪਹਿਲਾਂ ਵੀ ਬਾਈ ਦੀਆਂ ਕਈ ਵੀਡੀਓ ਪਾਈਆਂ, ਜਿੰਨਾ ਦੁੱਧ ਕਹਿ ਜਾਂਦਾ ਬਾਈ ਓਨਾ ਹਾਜ਼ਰ ਹੁੰਦਾ। ਇਹ ਨਹੀਂ ਹੈਗਾ ਵੀ ਬਾਈ ਕਹਿ ਕੇ ਦੁੱਧ ਬਾਈ ਟਲੀ ਜਾਊਗਾ ਚਵਾਉਣ ਤੋਂ, ਬਾਈ ਕਹਿੰਦਾ ਆਪਾਂ ਚਵਾ ਕੇ ਵੀ ਦੇ ਦਾਂਗੇ, ਕੋਈ ਚੱਕਰ ਨਹੀਂ।
ਬਸ
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ ਬਾਈ?
ਇਹਦਾ ਆਪਾਂ 75,000 ਚ ਮਾਨ ਤਾਨ ਕਰ ਦਾਂਗੇ।
75,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਪਲੀ ਵੀ ਫੁੱਲ ਆ, ਥਣ ਲੇਵਾ ਚੰਗਾ, ਚਵਾਈ ਚੂਈ ਪੂਰੀ ਚੰਗੀ ਆ। ਵੈਸੇ ਬਾਈ ਕਹਿੰਦਾ ਮਸ਼ੀਨ ਨਾਲ ਚੋਨੇ, ਕੋਈ ਚੱਕਰ ਨਹੀਂ।
ਆਰਡਰ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਬਾਕੀ ਜਿਹੜਾ ਟਾਈਮ ਆ ਵੀਡੀਓ ਬਣਾਉਣ ਦੇ, ਸਵੇਰ ਦਾ ਹੀ ਟਾਈਮ ਆ, ਕੋਈ ਬਾਹਲਾ ਟਾਈਮ ਨਹੀਂ ਹੋਇਆ, 12 ਵੱਜ ਗਏ। ਹਾਂ, 12 ਕੁ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਹਾਂ, ਬਾਕੀ ਕੱਲੀ ਐਵੇਂ ਨਹੀਂ ਗੱਲ ਵੀ ਆਪਾਂ ਵੀ ਮਸ਼ੀਨ ਤੇ ਊਂ ਚੁਆਈ ਮਸ਼ੀਨ ਤੇ ਕਰਾਉਂਦੇ ਆ, ਕੋਈ ਗਰਮ ਗੁਰਮ ਕਿਸੇ ਪੱਖੋਂ ਨਹੀਂ।
ਠੀਕ ਆ, ਚਾਹੇ ਹੱਥੀਂ ਵੀ ਚੋਲਾ।
ਹਾਂ ਹਾਂ, ਹੱਥੀਂ ਵੀ ਚੋਲਾ, ਹੱਥੀਂ ਜਾਣੀ ਕਿ ਐਂ ਵੀ ਥਣ ਦੇਖੋ ਬੱਤ ਦਾ ਮਸ਼ੀਨ ਵਾਲਾ ਥਣ ਥੋੜਾ ਜਿਹਾ।
ਵੈਸੇ ਐ ਹੁੰਦਾ।
ਹੱਥੀਂ ਆਪਾਂ ਤਾਂ ਨਹੀਂ ਕਹਿੰਦੇ ਅਗਲੇ ਨੂੰ ਕਿ ਹੱਥੀਂ ਮੱਥਾ ਮਾਰੂ ਅਗਲਾ, ਦੁੱਧ ਨਹੀਂ ਪੂਰਾ ਕਰਨਾ ਗਾਂ ਨੇ।
ਸਹੀ ਗੱਲ ਆ ਬਾਈ। ਲੈ ਥਣ ਦੇਖੋ, ਨੇੜੇ ਤੋਂ ਚੈੱਕ ਕਰ ਲਓ ਬਈ, ਚਵਾਈ ਚੁਈ ਪੂਰੀ ਚੰਗੀ ਆ ਤੇ ਮੁੱਲ ਜਮਾ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਆਹ ਤੋਕੜਾਂ ਵਾਲਾ ਭਾਅ ਵੀ ਫਿਰ ਉਹੋ ਹੀ ਕੀਤਾ ਆਪਾਂ, ਤੋਕੜਾਂ ਵਾਲਾ ਭਾਅ ਕੀਤਾ।
ਹਾਂਜੀ ਬਾਈ, ਜਮਾ ਜਾਇਜ਼ ਆ।
ਲੈ ਸੀਲ ਸੂਲ ਠੰਡੀ ਦਾ ਤਾਂ ਕੋਈ ਅੰਤ ਨਹੀਂ।
ਲੈ ਠੰਡੀ ਠੁੰਡੀ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਅੱਗੇ ਭਰਾ 3 ਨੰਬਰ ਤੋਕੜ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ, ਇਹ ਤੋਕੜ ਹੈ। ਇਹ ਮੰਨ ਲਓ ਵੀ ਸੂਈ ਤਾਂ ਦੇਖੋ ਗਾਹਾਂ ਦੀ ਗਾਹਾਂ ਆਪਣੇ ਕੋਲੇ ਚੱਲ ਕੇ ਆਈ ਹੈ, ਪਰ ਉਹਨਾਂ ਦੀ ਜਿੰਨਾ ਕੁ ਮੈਂ ਕਹਿ ਸਕਦਾ ਵੀ ਉਹਨਾਂ ਦੀ ਕਰੀਬੀ ਸੀ ਫਾਰਮ ਵਾਲਿਆਂ ਦੀ ਕੱਲੀ 4 ਤੇ ਫੀਡ ਪਾਊਗਾ ਬੰਦਾ 11 ਕਿਲੋ ਦੁੱਧ, 10 ਕਿਲੋ 11 ਦੇ ਦੂਗੀ।
ਓਕੇ, ਠੀਕ ਆ,
ਅੱਜ ਬੈਠ ਥੱਲੇ 8 ਕਿਲੋ ਦੁੱਧ ਹੈ, ਅਗਲਾ ਚੋ ਸਕਦਾ 7 ਕਿਲੋ ਦੁੱਧ ਚੋ ਕੇ ਲੈਵੇ ਅਗਲਾ, ਸਾਡਾ 8 ਵੀ ਨਾ ਮੰਨੇ।
ਨੈਟ।
ਕਿਉਂ?
ਠੀਕ ਆ,
ਬੰਦਾ ਬਦਲ ਕੇ ਬਹਿ ਗਿਆ, ਹੱਥ ਉੱਥ ਦਾ ਮੰਨ ਜਾਂਦਾ, ਪਾਈ ਅੱਧਾ ਕਿਲੋ ਦਾ ਫਰਕ ਪੈ ਜਾਂਦਾ।
ਸਹੀ ਗੱਲ ਆ ਬਾਈ। 7 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਤੇ ਦੁੱਧ ਵੀ ਮੱਝ ਵਰਗਾ ਹੀ ਹੋਊ।
ਜਰਗਾ ਹੂੰ ਵੀ ਜਿਹਨੇ ਤਿਆਰ ਕਰ ਲਈ 1.25 ਲੱਖ ਦੀ ਵੈੜ
ਵੱਛੀ ਪਾਲਣ ਨਾਲੋਂ ਕਿਤੇ ਚੰਗੀ ਆ ਨਾ।
ਕਿਤੇ ਚੰਗੀ ਆ, ਛੀਲ ਠੰਡੀ ਆ, ਦੇਖਾਂ ਹੀ ਬਹਿ ਜਾ, ਕੋਈ ਨਿਆਣਾ ਨਹੀਂ ਪਾਉਣਾ, ਦਾਣਾ ਨਹੀਂ ਪਾਉਣਾ।
ਲੈ ਕਿਆ ਬਾਤ ਆ ਬਈ, ਠੰਡੀ ਦੇਖੋ ਜਿਵੇਂ ਮਰਜ਼ੀ ਬਹਿ ਜਾ, ਚੋਣ ਚਵਾ ਦੇਖੋ, ਬਾਹਲੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣ, ਵੱਛੀ ਪਾਲਣ ਨਾਲੋਂ ਠੀਕ ਆ ਬਈ।
ਲੈ ਲੈ ਮੈਂ ਕਿਹਾ ਅੰਤ ਹੀ ਕੋਈ ਨਹੀਂ। ਲੈ
ਜੇ ਕਿਤੇ ਰਹਿ ਗਈ ਬਈ, ਕਿੰਨੇ ਰੁਪਈਆਂ ਦੀ ਵਹਿੜ ਅੱਜ ਦੀ ਘੜੀ ਜੇ?
1.25 ਲੱਖ ਨੂੰ ਜਿਹਨੂੰ ਮਰਜ਼ੀ ਦੇ ਦੇ, 25 ਕਿਲੋ ਵਾਲੀ ਜਰਸੀ ਆ, ਕੋਈ ਛੋਟੀ ਮੋਟੀ ਜਰਸੀ ਨਹੀਂ।
ਛੋਟੀ ਮੋਟੀ ਜਰਸੀ ਨਹੀਂ।
ਬਾਕੀ ਹੋਰ ਗੱਲ ਹੈ ਵੀ 1.75 ਮਹੀਨੇ ਹੋ ਗਏ ਬਣੀ ਨੂੰ ਬੈੜ ਨੂੰ।
ਓਕੇ।
ਹਾਂ,
ਖੋਲ ਦੇ ਬਈ, ਤੋਰ ਦੇ। ਚਵਾਈ ਚੰਗੀ ਆ, ਠੰਡੀ ਸੀਲ ਆ, ਫੈਂਟ ਫੁੱਲ ਆਉਂਦੀ ਆ। 7 ਲੀਟਰ ਹੀ ਮੰਨ ਕੇ ਚੱਲ, ਆਮ HF ਦੇ 14-15 ਲੀਟਰ ਦੇ ਬਰਾਬਰ।
14-15 ਲੀਟਰ ਦਾ ਮੈਂ ਦਾ ਮੰਨ ਲਾ ਵੀ 2 ਲੱਖ ਵਾਲੀ ਦਾ।
ਕਿਉਂ? ਸਹੀ ਗੱਲ ਆ ਬਾਈ, ਕਿਉਂ ਫੈਂਟ ਫੁੱਲ ਆਉਣੀ ਆ, ਇੱਕ ਤਾਂ ਬਰੀਡ ਫੈਂਟ ਵਾਲੀ ਆ ਬਾਈ, ਤੇ ਇੱਕ ਤੋਕੜ ਹੋਈ ਵੀ ਆ, ਗੱਲਾਂ ਸਾਰੀਆਂ ਰਲਦੀਆਂ ਕਿ ਨਹੀਂ ਭਰਾ?
ਹਾਂ ਬਸ ਗਾਜਨੀ ਵਰਗਾ ਦੁੱਧ, ਬਾਕੀ ਫਰਸ ਵਰਗੀ ਚੌਰਸ ਪਈ ਆ ਯਾਰ।
ਮੈਂ ਕਹਿੰਦਾ ਪਲੀ ਪਈ ਆ ਫੁੱਲ ਰਾਜੀ ਆ, ਜਿਵੇਂ ਆਪਾਂ ਕਹਿੰਦੇ ਢੱਠੇ ਵਰਗੀ ਪਈ ਆ ਕਿ ਨਹੀਂ?
ਹਾਂ,
ਕੁਆਲਿਟੀ ਦੇਖੋ, ਲੈ ਕੁਆਲਿਟੀ ਫੁੱਲ ਆ ਤੇ ਦੱਸਦੀ ਆ, ਮੂੰਹੋਂ ਬੋਲਦੀ ਆ ਬੈੜ।
ਖੜ ਜਾ ਪੁੱਤ।
ਤੇ ਭਾਅ ਵੀ ਬਾਈ ਕਹਿੰਦਾ ਜਮਾਂ ਜਾਇਜ਼ ਹੀ ਕਰਾਂਗੇ। ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਭਾ ਦੇਖੋ, ਜੇ ਤਾਂ ਅਗਲੇ ਨੇ ਐਵੇਂ ਜਿਵੇਂ ਲੈਣੀ ਆ, ਚੱਕਰਾਂ 'ਚ ਨਹੀਂ ਵੜਨਾ, ਰਿਸਕ ਤੇ ਲੈਣੀ ਪਊ, ਠੀਕ ਹੈ, ਰਿਸਕ ਤੇ ਅਸੀਂ ਲਈ ਆ, ਫਿਰ ਤਾਂ ਆਪਾਂ ਦੇ ਦਾਂਗੇ 30,000 ਰੁਪਏ ਦੀ, ਮਾਨ ਤਾਨ ਕਰ ਦਾਂਗੇ।
ਠੀਕ ਆ। 30,000 ਦੀ। ਓਕੇ।
ਜੇ ਅਗਲਾ ਕਹਿੰਦਾ ਮੈਂ ਚੈੱਕ ਕਰਾ ਲਊਂ, ਗੱਭਣ ਹੋਈ ਫਿਰ ਉਹੋ ਜਿਹਾ ਭਾਅ ਹੋਊਗਾ।
ਫਿਰ ਉਹ ਜਿਹਾ ਭਾਅ ਹੋ ਜਾਊਗਾ।
ਹਾਂ,
ਠੀਕ ਆ ਬਾਈ, ਜੇ ਤਾਂ ਬਾਈ ਕਹਿੰਦਾ ਐਂ ਲੈ ਜਾਓਗੇ ਤਾਂ ਬਾਈ ਕਹਿੰਦਾ 30,000 ਦੀ ਦੇ ਦਾਂਗੇ। ਜੇ ਚੈੱਕ ਕਰਵਾਉਣੀ ਆ ਫਿਰ ਜੇ ਗੱਭਣ ਨਿਕਲੇ ਬਾਈ ਕਹਿੰਦਾ ਗੱਭਣ ਦੇ ਭਾਅ 'ਚ ਜਾਊਗੀ ਹਨਾ, ਤੇ ਗੱਭਣ ਦਾ ਫਿਰ ਜਦੇ ਨਿਕਲੇ ਤਾਂ ਤੈਨੂੰ ਪਤਾ ਹੀ ਹੈ ਕਿ ਨਹੀਂ ਬਾਈ?
ਨਿਕਲੂ ਗੱਭਣ ਮੇਰਾ ਜਿੱਥੋਂ ਦਾ ਐਸਟੀਮੇਟ ਆ।
ਠੀਕ ਆ।
ਹਾਂ
ਕੱਲਾ ਕੱਲਾ ਥਣ, ਗੁਲਾਬੀ ਥਣ, ਢਿੱਲਾਂ ਬਹੁਤ ਪਈਆਂ, ਕੱਦ ਚੰਗਾ, ਬਰੀਡ ਚੰਗੀ ਆ, ਪਲੀ ਵੀ ਫੁੱਲ ਆ, ਫੇਸ ਬੜਾ ਪਿਆਰਾ, ਬਿਊਟੀ ਬਹੁਤ ਆ ਗਈ।
ਹਾਂਜੀ ਹਾਂਜੀ।
ਅੱਗੇ ਭਰਾ 4 ਨੰਬਰ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ। ਅੱਜ ਮੰਨ ਲਓ ਵੀ ਚੌਥਾ ਦਿਨ ਹੈ ਇਹਨੂੰ ਸੂਈ ਨੂੰ।
ਕਦੋਂ ਸੂਈ ਆ?
ਉਹ ਬੱਚਾ ਖੜਾ ਇਹਦਾ, ਮਾੜੀ ਝਲਕ ਮਰਵਾ ਦੇ।
ਬੱਚਾ ਮਗਰ ਬੱਚਾ ਗਏ, ਆਹ ਖੜਾ ਬੱਚਾ ਬਈ।
ਬੱਚਾ ਹੈਗਾ,
ਠੀਕ ਆ, ਚੌਥਾ ਦਿਨ ਹੈ।
ਹਾਂ, ਠੰਡੀ ਸੀਲ ਦਾ ਇਹਦਾ ਅੰਤ ਕੋਈ ਨਹੀਂ।
ਹੂੰ, ਠੀਕ ਆ,
ਅੱਜ ਮੰਨ ਲਓ ਵੀ 13-14 ਕਿਲੋ ਦੁੱਧ ਚੋ ਸਕਦਾ। ਥਣ ਥਣ ਲੱਗਿਆ ਗੁੱਲੇ ਵਰਗਾ, ਹੱਥ ਦੀ ਚੁਆਈ ਦਾ,
ਗੁੱਲੇ ਵਾਲਾ ਥਣ ਲੱਗਿਆ। ਹੂੰ, ਚਵਾਈ ਬਾਈ ਕਹਿੰਦਾ ਪੂਰੀ ਚੰਗੀ ਆ। ਲੈ ਥਣ ਦੇਖੋ, ਆਰਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਯਾਰ ਬੜੀ ਚੰਗੀ ਹੋ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ ਮੁੱਠੀ ਵਾਲਾ ਗੁਲਾਬੀ ਥਣ, ਸਾਈਜ਼ ਹੀ ਦੱਸਦਾ ਨਾ ਥਣ ਦਾ।
ਬਾਹਲੀ ਚੰਗੀ ਚੁਆਈ ਆ, ਉਂਗਲ ਦੀ ਚੁਆਈ ਆ। ਹਾਂ ਹਾਂਜੀ ਹਾਂਜੀ,
ਖੋਲਿਓ ਬਈ, ਤੋਰਿਓ, ਬਰੀਕੀ ਚ ਬਹੁਤ ਆ ਬੈੜ ਹਨਾ।
ਬਰੀਕੀ ਪੂਰੀ ਆ।
ਹੂੰ, ਬਰੀਕੀ ਚ ਬਾਹਲੀ ਆ ਕਰਮ ਵਾਲੀ। ਫੇਸ ਫੂਸ ਦੇਖੋ ਕਰਮ ਵਾਲੀ ਦਾ ਪੂਰਾ ਚੰਗਾ, ਚੰਗੀ ਆ, ਬਰੀਕੀ ਦਾ, ਪਤਲੀ ਚਮੜੀ ਦੀ ਆ, ਦੁੱਧ ਵਾਲਾ ਪੀਸ ਆ ਬਈ।
ਹੂੰ ਹੂੰ
ਜੇ ਆਪਾਂ ਸੱਚੋਂ ਹੀ ਕਹਿ ਲਈਏ ਨਾ, ਲੇਵਾ ਦੇਖੋ, 12 ਵਜੇ ਆ, 12 ਵਜੇ ਨੂੰ ਲੇਵਾ ਦੇਖ ਕਿੱਥੇ ਲੈ ਗਈ ਹਨਾ, ਤੇ ਹੱਥ ਨੂੰ ਦੇਖੀ ਲੇਵਾ ਬਈ,
ਹੂੰ ਉਹਨਾਂ ਬੇਤ ਨਹੀਂ ਜਿੰਨਾ ਲੇਵਾ ਬਣਾਉਂਦੀ ਹੈਗਾ।
ਜਿੰਨਾ ਲੇਵਾ ਬਣਾਉਂਦੀ ਆ, ਸੱਚੀ ਗੱਲ ਆ ਬਈ।
ਹਾਂ,
ਤੇ ਮੁੱਲ ਕੀ ਆ ਜਾਇਜ਼?
ਬਾਕੀ ਗਰਮੀਆਂ ਗੁਰਮੀਆਂ ਦਾ ਤੋਹਫਾ।
ਹੂੰ,
ਮੁੱਲ ਜਾਇਜ਼ ਬਸ ਆਪਾਂ 57,000 ਰੁਪਏ ਦੀ ਵੈੜ ਦੇ ਦਾਂਗੇ।
ਕਿੰਨਾ ਦੁੱਧ ਦੱਸਿਆ ਜੀ?
ਛੋੜ ਸੱਪਾ ਹੁਣ ਮੰਨ ਲੈ ਵੀ 13-14 ਕਿਲੋ ਖੁੱਲਾ ਹੋ, 18 ਕਿਲੋ ਦੁੱਧ ਪਾ ਦੂ, ਬਾਹਲੇ ਵਡਿਆਈ ਨਹੀਂ ਮਾਰਦੇ ਆਪਾਂ।
13-14 ਕਿਲੋ ਦੁੱਧ ਖੁੱਲ੍ਹਾ ਗਾ। 57,000 ਰੁਪਇਆ ਜਮਾ ਜਾਇਜ਼ ਮੁੱਲ ਆ ਬਾਈ, ਕਿਉਂਕਿ ਬਾਈ ਭਾਅ ਦੇਖ ਲਾ ਹੁਣ 13-14 ਲੀਟਰ ਵਾਲੀਆਂ ਦੇ ਕਿੱਥੇ ਗਏ ਵੇ ਆ ਹਨਾ।
ਹਾਂ, ਨਾਲੇ ਹਲੇ ਦਿਨ ਚੌਥਾ ਅੱਜ ਸੂਈ ਨੂੰ।
ਹੂੰ, ਦਿਨ ਹਜੇ ਚੌਥਾ ਹੀ ਆ ਸੂਈ ਨੂੰ, ਤੇ ਮੁੱਲ ਵੀ ਜਮਾ ਜਾਇਜ਼ ਹੈਗਾ।
ਹਾਂ,
ਤੇ ਬੈੜ ਦੇਖੋ ਬਾਈ ਚੰਗੀ ਆ, ਬਰੀਡ ਵਾਲੀ ਬੈੜ ਆ, ਤੋਰਾ ਇੱਕ ਨੰਬਰ ਤੇ ਲੇਵਾ ਕਮਾਲ ਦਾ ਬਾਈ।
18 ਕਿਲੋ ਦੁੱਧ ਆਰਾਮਦਾਰੀ ਨਾਲ ਪਾ ਦੂ।
ਹੂੰ,
ਫਿਰ ਭਾਅ ਵੀ ਆਪਾਂ ਉਹੀ ਜਿਹੀ ਕਰਿਆ, ਬਸ ਪੂਰਾ ਕੱਦ ਕੱਦ ਦਰਮਿਆਨਾ ਹੈਗਾ, ਕੱਦ ਨਾ ਵਾਲਾ ਵੱਡਾ ਮੰਨਿਆ ਅਗਲਾ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਕੱਦ ਬਈ ਦਰਮਿਆਨਾ ਗਾ, ਸਹੀ ਗੱਲ ਆ ਬਾਈ ਦੀ, ਨਾ ਵੱਡਾ ਮੰਨੋ ਨਾ ਛੋਟਾ ਮੰਨੋ, ਦਰਮਿਆਨਾ ਜਿਹਾ ਕੱਦ ਆ।
ਜਿਹਨੇ ਘਰੇ ਰੱਖਣੀ ਆ ਮੈਂ ਇਹਦਾ ਮੁਕਾਬਲਾ ਕਰੂ, ਜਿਹਨੇ ਘਰੇ ਰੱਖਣੀ ਆ।
ਹੂੰ, ਲੇਵਾ ਦੇਖੋ, ਲੇਵੇ ਦੀ ਜਿਹੜੀ ਫਿਟਿੰਗ ਆ ਨਾ ਕਮਾਲ ਦੀ ਆ, ਬਹੁਤ ਸੋਹਣਾ ਲੇਵਾ, ਮਗਰ ਮੂਹਰਲਾ ਲੇਵਾ, ਚਾਰ ਸਪੇਰੇ ਵਾਲਾ ਲੇਵਾ।
ਮੁੱਠੀ ਇੱਕ ਕੱਦ ਹੋਰ ਹੁੰਦਾ 90,000 ਦੂ ਸੀ।
ਸਹੀ ਗੱਲ ਆ, ਕੱਦ ਦਾ ਅਸਰ ਪੈਂਦਾ ਬਈ।
ਹਾਂਜੀ,
ਅੱਗੇ ਬਈ ਲਾਸਟ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਮੰਨ ਲਓ ਵੀ ਅੱਜ 10ਵਾਂ ਕੁ ਦਿਨ ਆ ਸੂਈ ਨੂੰ।
10ਵਾਂ ਕੁ ਦਿਨ। ਬੱਚਾ ਓਕੇ।
ਇਹਦੀ ਸੂਣ ਸਾਰ ਵੱਛੀ ਮਰ ਗਈ ਸੀ, ਜੇਰ ਜੂਰ ਸਾਫ ਆ ਸਾਰਾ ਕੁਝ, ਠੀਕ ਆ।
ਹੂੰ ਹੂੰ,
ਵੀ ਥੋੜਾ ਜਿਹਾ ਬੱਚੇ ਦਾ ਕਰ ਗਈ, ਕੁਛ ਤੈਨੂੰ ਪਤਾ ਉਪਰਾ ਘਰ ਦਾ ਹੋ ਜਾਂਦਾ।
ਠੀਕ ਆ,
ਹੁਣ ਦੁੱਧ ਇਹਦੇ ਥੱਲੇ ਚੋਣ ਵਾਲਾ 7 ਲੀਟਰ ਦੁੱਧ 15 ਕਿਲੋ ਕਰ ਜੂ।
7 ਲੀਟਰ। ਹੂੰ,
ਬੈਠ ਨੇ ਦਿਲ ਦਿਲ ਹੁਣ ਤੇਰਾ ਰੱਜ ਪੁੱਜ ਕੇ ਖਾਣ ਲੱਗੀ ਹੈ, ਕੁਛ ਬੱਚੇ ਦਾ ਕੁਛ ਘਰ ਦਾ।
ਠੀਕ ਆ ਬਾਈ। ਹੂੰ,
ਉਹ ਆਪਣੇ ਕੋਲੇ ਅਗਲਾ ਸਬੂਤ ਦੇਖ ਸਕਦਾ, ਸਾਰੀ ਵੀਡੀਓ ਆ ਸੂੰਦੀ ਦੀ, ਬੱਚੇ ਮਰੇ ਦੀ, ਸਾਰੀ ਵੀਡੀਓ ਆਪਣੇ ਕੋਲੇ ਹੈ।
ਓਕੇ ਬਾਈ, ਸਾਰੀ ਵੀਡੀਓ ਹੈਗੀ। ਠੀਕ ਆ। ਹੁਣ ਦੁੱਧ ਕਿੰਨਾ?
ਹੁਣ 7 ਲੀਟਰ ਅਗਲਾ ਚੋਲੇ ਯਾਰ,
7 ਲੀਟਰ ਦੁੱਧ ਬਾਈ ਕਹਿੰਦਾ ਦੋ ਡੰਗ ਚੋਲੇ।
ਜਿਹੜਾ ਚੋਣਾ ਅਗਲੇ ਨੇ ਉਹ ਦੱਸਣ ਦਾ ਫਾਇਦਾ, ਐਵੇਂ ਮੈਂ 15 12 ਕਹਿੰਦਾ ਫਾਇਦਾ ਕੀ ਹੈ, ਨਿਕਲੇ 3 ਕਿਲੋ।
ਨਹੀਂ ਜ਼ਰੂਰੀ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਹੂੰ, ਨਾਲੇ ਆਪਦਾ ਟਾਈਮ ਖਰਾਬ, ਨਾਲੇ ਅਗਲੇ ਦਾ ਹਨਾ ਬਾਈ।
ਹਾਂ,
ਤੋਰਾ ਦੇਖੋ ਇੱਕ ਨੰਬਰ, ਬਰੀਡ ਚੰਗੀ ਆ, ਫੈਂਟ ਇਹਦੀ ਬਹੁਤ ਹੋਣੀ, ਜਰਸੀ ਨਸਲ ਆ ਬਾਈ, ਕੁਆਲਿਟੀ ਚੰਗੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਆਪਾਂ ਕਿਹੜਾ ਇੱਕ ਵੇਚਣੀ ਆ, ਨਿੱਤ ਵੇਚਣੀ ਆ। ਚੁਆਈ ਚੂਈ ਪੂਰੀ ਚੰਗੀ ਆ, ਪੂਰੀ ਠੰਡੀ ਆ।
ਠੀਕ ਆ ਬਾਈ।
ਹਾਂ, ਕੋਈ ਗੱਲ ਨਹੀਂ, ਆਲਾ ਆਪਦੀ ਤਸੱਲੀ ਕਰ ਲੈ।
ਹੂੰ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਨਾ ਪੁੱਤ। ਮੁੱਲ ਇਹਦਾ ਮੰਨ ਲੈ ਵੀ ਅੱਜ ਦੀ ਘੜੀ ਵਾਲਾ ਹੈ, ਜਿਹੜਾ ਅਗਲਾ ਹੁਣ ਲਊ, ਜਿੱਦੇ ਹੁਣ 15 ਕਿਲੋ ਤੇ ਬਾਕੀ ਉਹਦੇ ਤਾਂ ਤੈਨੂੰ ਪਤਾ ਆਪਾਂ ਉਸ ਭਾਅ ਨੇ ਵੇਚਾਂਗੇ।
ਹੂੰ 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 ਹੂੰ
ਅੱਜ ਆਪਾਂ 37,000 ਦੀ ਵੈੜ ਦੇ ਦਾਂਗੇ, ਤੋਕੜਾਂ ਦਾ ਮੁੱਲ ਹੀ ਕਰਾਂਗੇ।
36,000 ਜਮਾ ਜਾਇਜ਼ ਮੁੱਲ 36,000 ਰੁਪਈਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਨਾ ਪੁੱਤ ਨਾ।
ਕੁਆਲਿਟੀ ਚੰਗੀ ਆ ਬਈ, ਤੋਰਾ ਇੱਕ ਨੰਬਰ ਆ, ਕੱਦ ਚੰਗਾ, ਬਰੀਡ ਚੰਗੀ ਆ। ਨਗ ਸੀ ਭਰਾ ਕੋਲੇ ਪੰਜ, ਪੰਜੀ ਦਿਖਾਤੇ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।